ਨਮਸਕਾਰ, ਮੈਂ ਨੀਤੂ ਸ਼ਰਮਾ, ਤੁਸੀਂ ਦੇਖ ਰਹੇ Ekta Lehar News Channel. ਜਿੱਥੇ ਦੇਸ਼ ਵਿੱਚ ਕਰੋਨਾ ਵਾਇਰਸ ਦੀ ਮਹਾਮਾਰੀ ਦੇ ਕਾਰਨ ਲੱਗੇ ਲਾਕਡਾਊਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਕਈ ਥਾਈਂ ਸੂਬੇ ਵਿੱਚ ਪੰਜਾਬ ਪੁਲਿਸ ਦਾ ਨਵਾਂ ਰੂਪ ਵੇਖਣ ਨੂੰ ਮਿਲ ਰਿਹਾ ਹੈ। ਅਜਿਹਾ ਹੀ ਮਾਮਲਾ ਗੜ੍ਹਸ਼ੰਕਰ ਦੇ ਪਿੰਡ ਪੁਰਖੋਵਾਲ ਵਿੱਚ ਵੇਖਣ ਨੂੰ ਸਾਹਮਣੇ ਆਇਆ। ਪਿੰਡ ਪੁਰਖੋਵਾਲ ਦਲਜੀਤ ਕੌਰ ਪੁੱਤਰੀ ਰਾਮਦਾਸ ਵਿਆਹ ਨਿਸ਼ਚਿਤ ਕੀਤਾ ਹੋਇਆ ਸੀ, ਜਿਸ ਦੀ ਮਾਤਾ ਦੀ ਕੈਂਸਰ ਦੀ ਬਿਮਾਰੀ ਨਾਲ ਕੁਝ ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਅਤੇ ਉਸ ਦੇ ਪਿਤਾ ਤੇ ਭਰਾ ਮਿਹਨਤ ਮਜ਼ਦੂਰੀ ਕਰਨ ਲਈ ਅਰਬ ਕੰਟਰੀ ਗਏ ਹੋਏ ਸਨ, ਪਰੰਤੂ ਲਾਕਡਾਊਨ ਦੇ ਕਾਰਨ ਉੱਥੇ ਹੀ ਫਸੇ ਹੋਏ ਹਨ ਅਤੇ ਘਰ ਦੇ ਵਿੱਚ ਲੜਕੀ ਦੀ ਦਾਦੀ ਵੀ ਕੈਂਸਰ ਦੀ ਮਰੀਜ਼ ਹੈ। ਉਕਤ ਲੜਕੀ ਦੇ ਵਿਆਹ ਸੰਬੰਧੀ ਪਿੰਡ ਦੇ ਸਰਪੰਚ ਤੋਂ ਥਾਣਾ ਗੜ੍ਹਸ਼ੰਕਰ ਦੇ SHO Iqbal Singh ਨੂੰ ਪਤਾ ਲੱਗਾ ਤਾਂ ਉਹਨਾਂ ਸਬ ਇੰਸਪੈਕਟਰ ਰਾਕੇਸ਼ ਕੁਮਾਰ ਅਤੇ ਹੋਰ ਸਾਥੀਆਂ ਨਾਲ ਉਕਤ ਲੜਕੀ ਦੇ ਵਿਆਹ ਦੀਆਂ ਸਾਰੀਆਂ ਰਸਮਾਂ ਆਪਣੀ ਮੌਜੂਦਗੀ ਵਿੱਚ ਕਰਾਈਆਂ ਅਤੇ ਨਵੀਂ ਵਿਆਹੀ ਜੋੜੀ ਨੂੰ ਅਸ਼ੀਰਵਾਦ ਦਿੱਤਾ ਅਤੇ ਪਰਿਵਾਰ ਦੀ ਆਰਥਿਕ ਸਹਾਇਤਾ ਵੀ ਕੀਤੀ। ਇਸ ਮੌਕੇ ਲੜਕੀ ਦੇ ਰਿਸ਼ਤੇਦਾਰਾਂ ਨੇ ਥਾਣਾ ਗੜ੍ਹਸ਼ੰਕਰ ਪੁਲਿਸ ਪ੍ਰਸ਼ਾਸਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਗੜ੍ਹਸ਼ੰਕਰ ਪੁਲਿਸ ਦੀ ਇਸ ਨਿਵੇਕਲੀ ਪਹਿਲ ਦੀ ਇਲਾਕੇ ਵਿੱਚ ਖੂਬ ਚਰਚਾ ਹੈ।
ਹੈ। ਇਹ ਲੜਕੀ ਦੀ ਮਾਤਾ ਜਿਹੜੀ ਹੈ, ਉਹ ਕੈਂਸਰ ਦੀ ਸ਼ਿਕਾਇਤ ਨਾਲ ਖਤਮ ਹੋ ਗਈ ਪਹਿਲੇ, 3 ਸਾਲ ਪਹਿਲਾਂ। ਹੁਣ ਇਹਦਾ ਜਿਹੜੀ ਲੜਕੀ ਦਾ ਫਾਦਰ ਔਰ ਭਰਾ, ਇਹ ਦੋਨੋਂ ਕੁਵੈਤ ਫਸੇ ਹੋਏ ਆ, ਆ ਨਹੀਂ ਸਕਦੇ ਲਾਕਡਾਊਨ ਕਰਕੇ। ਜਿਹੜੀ ਦਾਦੀ ਆ, ਉਹ ਵੀ ਗਲੇ ਦੀ ਕੈਂਸਰ ਨਾਲ ਹੋਈ ਆ। ਤੇ ਮੇਰੇ ਦਿਮਾਗ 'ਚ ਨਿੱਜੀ ਫੈਸਲਾ ਇੱਕ ਆਇਆ ਕਿ ਕਿਉਂ ਨਾ ਮੈਂ ਸਾਹਿਬ ਨਾਲ ਗੱਲ ਕਰਾਂ। ਮੈਂ ਰਕੇਸ਼ ਸਰ SSI ਨਾਲ ਗੱਲ ਕੀਤੀ, SI ਸਾਹਿਬ ਨਾਲ। ਉਹਨਾਂ ਨੇ SI ਸਾਹਿਬ ਦੇ ਗੱਲ 'ਚ ਪਾਈ, ਦਿਮਾਗ 'ਚ ਪਾਈ ਗੱਲ, ਉਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ ਔਰ ਖੁਦ ਚੱਲ ਕੇ ਆਏ ਆ ਲੜਕੀ ਨੂੰ ਵਿਦਾ ਕਰਨ ਵਾਸਤੇ। ਮੈਂ ਗੜ੍ਹਸ਼ੰਕਰ ਥਾਣਾ ਜਿੰਨਾ ਵੀ ਸਟਾਫ ਹੈ, ਸਾਰਿਆਂ ਦਾ ਪਿੰਡ ਨਗਰ ਪੂਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਬਹੁਤ ਬਹੁਤ ਧੰਨਵਾਦ ਕਰਦਾ ਹੱਥ ਜੋੜ ਕੇ ਇਹਨਾਂ ਦਾ, ਜਿਨ੍ਹਾਂ ਸਾਡੇ ਨਗਰ ਜਾ ਕੇ ਲੜਕੀ ਨੂੰ ਆਪਣੇ ਹੱਥੀਂ ਤੋਰਿਆ, ਹੱਥੀਂ ਸਾਰੇ ਕੰਮ ਕੀਤੇ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਜੋ ਪ੍ਰੋਗਰਾਮ ਹੈ, ਸਾਡੇ ਜੋ ਪਿੰਡ ਪੁਰਖੋਵਾਲ ਵਿਖੇ ਸਾਡੇ ਰਾਮ ਲਾਲ ਜੀ ਜੋ ਵਿਦੇਸ਼ ਦੇ ਵਿੱਚ ਹਨ ਤੇ ਸਾਡੀ ਭੈਣ ਜੋ ਲਖਵੀਰ ਕੌਰ ਸੀ, ਉਹ ਐਕਸਪਾਇਰ ਹੋ ਗਈ ਹੈ ਤੇ ਸਾਡਾ ਭਾਣਜਾ ਵੀ ਬਾਹਰ ਹੈ ਤੇ ਜੋ ਸਾਡੀ ਇਹ ਭਾਣਜੀ ਦਾ ਵਿਆਹ ਹੈ, ਜਿਹਦੇ ਵਿੱਚ ਗੜ੍ਹਸ਼ੰਕਰ ਤੋਂ ਸਮੂਹ ਸਟਾਫ, SHO ਸਾਹਿਬ ਪਹੁੰਚੇ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਇਹ ਜੋ ਕਾਰਜ ਹੈ, ਕਰੋਨਾ ਵਾਇਰਸ ਬਿਮਾਰੀ ਕਰਕੇ ਰਚਿਆ ਗਿਆ ਹੈ ਤੇ ਸਾਰਿਆਂ ਨੇ ਮੂੰਹ ਤੇ ਮਾਸਕ ਪਾਏ ਹੋਏ ਹਨ, 1-1 ਮੀਟਰ ਦੀ ਦੂਰੀ ਬਣਾ ਕੇ ਰੱਖੀ ਹੋਈ ਹੈ। ਜੋ ਗੌਰਮੈਂਟ ਦੇ ਵੱਲੋਂ ਕਾਨੂੰਨ ਹੈ, ਉਹਦੇ ਹਿਸਾਬ ਨਾਲ ਇਹ ਵਿਆਹ ਕੀਤਾ ਜਾਂਦਾ ਹੈ। ਅਸੀਂ ਸਮੂਹ ਸਟਾਫ ਦਾ, ਸਮੂਹ ਮੀਡੀਏ ਦਾ, ਸਮੂਹ ਜੋ ਇੱਥੇ ਰਿਸ਼ਤੇਦਾਰ ਪਹੁੰਚੇ ਹਨ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ, ਜੈ।
ਇਹ ਆਪਣੇ ਪਿੰਡ ਪੁਰਖਵਾਲ ਦੇ ਜਿਹੜੇ ਸਾਬਕਾ ਸਰਪੰਚ ਬੂਟਾ ਸਿੰਘ ਹੁਣੀ ਸਾਡੇ ਧਿਆਨ ਵਿੱਚ ਲਿਆਂਦਾ ਸੀਗਾ ਵੀ ਇਹ ਲੜਕੀ ਹੈਗੀ ਆ ਦਲਜੀਤ ਕੌਰ ਉਰਫ ਨੇਹਾ, ਪੁੱਤਰੀ ਰਾਮ ਲਾਲ, ਇਹਨਾਂ ਦੀ ਮਦਰ ਦੀ ਡੈਥ ਹੋ ਚੁੱਕੀ ਹੈ ਤੇ ਦਾਦੀ ਬਹੁਤ ਬਿਰਧ ਅਵਸਥਾ ਵਿੱਚ ਹੈ। ਇਹਨਾਂ ਦੇ ਜਿਹੜੇ ਬ੍ਰਦਰ ਔਰ ਫਾਦਰ ਹੈਗੇ ਆ, ਉਹ ਕੁਵੈਤ ਵਿੱਚ ਆ, ਕਰੋਨਾ ਵਾਇਰਸ ਕਰਕੇ ਫਸੇ ਹੋਏ ਆ, ਨਹੀਂ ਆ ਸਕੇ। ਤੇ ਉਹ ਇਹਨਾਂ ਨੇ ਸਾਨੂੰ ਕਿਹਾ ਕਿ ਆਪਾਂ ਰਲ ਮਿਲ ਕੇ ਸਾਰਾ ਜਿਹੜਾ ਇਹ ਪ੍ਰੋਗਰਾਮ ਨੇਪਰੇ ਚਾੜ੍ਹਨਾ। ਇਸ ਕਰਕੇ ਇਹਨਾਂ ਦੇ ਸੱਦੇ ਤੇ ਅਸੀਂ ਆਏ ਤੇ ਪ੍ਰੋਗਰਾਮ ਬੜਾ ਵਧੀਆ ਨੇਪਰੇ ਚੜ੍ਹਿਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੁਹਾਗ ਜੋੜੀ ਨੂੰ ਐਨ ਚੜ੍ਹਦੀ ਕਲਾ ਵਿੱਚ ਰੱਖੇ।